ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੰਨੇ ਉਹੀ ਨਹੀਂ ਹੁੰਦੇ ਜਿਨ੍ਹਾਂ ਕੋਲ ਅੱਖਾਂ ਨਹੀਂ ਹੁੰਦੀਆਂ, ਬਲਕਿ ਇਹ ਦੁਨੀਆ ਭਰੀ ਪਈ ਹੈ ਜਿਹੜੇ ਅੱਖਾਂ ਤੇ ਰੱਖਦੇ ਹੈ ਪਰ ਉਸ ਦੇ ਬਾਵਜੂਦ ਅੰਨੇ ਹੈ। ਉਹ ਕਿਸ ਤਰ੍ਹਾਂ, Gyani Sant Singh Maskeen Ji ਅੱਜ ਦੀ ਕਥਾ ਦੇ ਵਿੱਚ ਦੱਸਣ ਡਏ ਹੈ। ਬਹੁਤ ਹੀ ਵਧੀਆ ਤੇ ਆਨੰਦ ਨਾਲ ਭਰੀ ਹੋਈ ਕਥਾ ਹੈ। ਤੁਹਾਡੇ ਅੱਗੇ ਰਿਕੁਐਸਟ ਹੈ, ਕਥਾ ਨੂੰ ਲਾਜ਼ਮੀ ਪੂਰਾ ਸੁਣਿਓ, ਤੁਹਾਨੂੰ ਬਹੁਤ ਆਨੰਦ ਆਏਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਪਰਮਾਤਮਾ ਦੇ ਹੁੰਦਿਆਂ ਹੋਇਆਂ ਪ੍ਰਮਾਤਮਾ ਨਹੀਂ ਦਿਖਾਈ ਦੇ ਰਿਹਾ, ਮਨ ਅੰਧਾ ਹੈ, ਮਨ ਅੰਧਾ ਹੈ। ਧਾਰਮਿਕ ਜਗਤ ਦੇ ਵਿੱਚ ਬਹੁਤ ਕੁਝ ਔਖੇ ਨਾ ਹੋਣਾ, ਗੁਰੂ ਅਰਜਨ ਦੇਵ ਜੀ ਦਾ ਵਾਕ ਹੈ, ਅੰਧੇਰੇ ਚ ਹੋ ਰਿਹਾ ਹੈ ਔਰ ਅੰਧੇ ਕਰ ਰਹੇ ਨੇ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਬੜਾ ਕੀਮਤੀ ਵਾਕ ਹੈ ਗੁਰੂ ਅਰਜਨ ਦੇਵ ਜੀ ਦਾ। ਅੰਧੀ ਕੰਮੀ, ਧਾਰਮਿਕ ਕੰਮ ਚੱਲ ਰਹੇ ਨੇ ਅੰਧੇਰੇ 'ਚ, ਅੰਧੀ ਕੰਮੀ। ਕਿਉਂ? ਅੰਧ ਮਨ, ਮਨ ਜੋ ਅੰਧਾ ਹੈ, ਹੈ ਤੇ ਰੋਸ਼ਨੀ ਪਰ ਅੱਖਾਂ ਅੰਧੀਆਂ ਨੇ। ਪਰ ਜਦ ਹੁਣ ਅੱਖਾਂ ਅੰਧੀਆਂ ਨੇ ਤਾਂ ਫਿਰ ਕੁਝ ਵੀ ਨਹੀਂ ਦਿਖਾਈ ਦਿੰਦਾ। ਆਪ ਦੀ ਗਿਆਤ ਲਈ ਇਹ ਵੀ ਅਰਜ਼ ਕਰਾਂ, ਅੰਧੇ ਨੂੰ ਅੰਧੇਰਾ ਵੀ ਨਹੀਂ ਦਿਖਾਈ ਦਿੰਦਾ। ਸੰਸਾਰ ਦਾ ਦਿਖਾਈ ਦੇਣਾ, ਸਾਗਰ ਜੰਗਲਾਂ ਦਾ ਦਿਖਾਈ ਦੇਣਾ ਦੂਰ ਦੀ ਗੱਲ, ਅੰਧੇ ਨੂੰ ਅੰਧੇਰਾ ਵੀ ਨਹੀਂ ਦਿਖਾਈ ਦਿੰਦਾ। ਇਸ ਦਾ ਬੋਧ ਮੈਨੂੰ ਉਦੋਂ ਹੋਇਆ, ਬਹੁਤ ਪੁਰਾਣੀ ਗੱਲ ਰਾਏਪੁਰ ਦੀ। ਦਾਸ ਦੇ ਨਾਲ ਇੱਕ ਗੁਰੂ ਕੇ ਕੀਰਤਨੀਏ ਚੱਲਦੇ ਸਨ, ਭਾਈ ਭਗਵਾਨ ਸਿੰਘ ਜੀ, ਬੜੇ ਸਿਆਣੇ, ਰਾਗ ਵਿਦਿਆ ਦੇ ਮਾਹਿਰ, ਜੈਸੇ ਹੁਣੇ ਗੁਰੂ ਕੇ ਕੀਰਤਨੀਏ ਤੁਹਾਨੂੰ ਬਿਲਕੁਲ ਸੁੰਦਰ ਰਾਗਾਂ ਵਿੱਚ ਕੀਰਤਨ ਸਰਵਨ ਕਰਾ ਰਹੇ ਸਨ। ਪਰ ਉਹ ਨੇਤਰਹੀਣ ਸਨ ਭਾਈ ਭਗਵਾਨ ਸਿੰਘ। ਹੁਣ ਤੇ ਬਜ਼ੁਰਗ ਹੋ ਗਏ ਨੇ, ਮੌਜੂਦ ਨੇ ਅਜੇ। ਨੇਤਰਹੀਣ, ਜਨਮ ਤੋਂ ਨੇਤਰਹੀਣ। ਰਾਏਪੁਰ ਦੀ ਗੱਲ, ਗਿਆਰਾਂ ਤੋਂ ਬਾਰਾਂ ਹਾਜ਼ਰੀ ਭਰ ਕੇ ਬਾਰਾਂ ਸਵਾ ਬਾਰਾਂ ਵਜੇ ਰਾਤ ਦੇ ਮੈਂ ਆਪਣੇ ਕਮਰੇ ਦੀ ਤਰਫ ਜਾਣ ਲੱਗਾ ਤਾਂ ਭਾਈ ਭਗਵਾਨ ਸਿੰਘ ਆਪਣੇ ਕਮਰੇ 'ਚ ਬੈਠੇ ਸਨ। ਮੈਨੂੰ ਹੈਰਾਨਗੀ ਹੋਈ, ਮੈਂ ਕਿਹਾ ਇਹ ਤੇ ਦਸ ਵਜੇ ਆ ਗਏ ਸਨ ਪਰ ਆਰਾਮ ਨਹੀਂ ਕਰ ਰਹੇ। ਸੁਭਾਵਿਕ ਕੁਛ ਐਵੇਂ ਮੂੰਹੋਂ ਮੇਰੇ ਬਚਨ ਨਿਕਲ ਰਹੇ। ਮੈਂ ਕਿਹਾ ਭਾਈ ਸਾਹਿਬ ਜੀ, ਤੁਹਾਡੀ ਦੁਨੀਆ 'ਚ ਤੇ ਦਿਨ ਨੂੰ ਵੀ ਅੰਧੇਰਾ, ਰਾਤ ਨੂੰ ਵੀ ਅੰਧੇਰਾ।
ਕਾਫੀ ਚਿਰਾਂ ਦੇ ਇਕੱਠੇ ਚੱਲ ਰਹੇ ਸੀ, ਕਦੀ ਕਦੀ ਖੁੱਲ੍ਹ ਕੇ ਗੱਲਾਂ ਕਰ ਲੈਂਦੇ ਸੀ। ਮੈਂ ਕਿਹਾ ਭਾਈ ਜੀ, ਤੁਹਾਡੀ ਦੁਨੀਆ 'ਚ ਤੇ ਦਿਨ ਨੂੰ ਵੀ ਅੰਧੇਰਾ, ਰਾਤ ਨੂੰ ਵੀ ਅੰਧੇਰਾ। ਪਤਾ ਮੈਨੂੰ ਕੀ ਆਖਿਆ? ਮਸਕੀਨ ਜੀ, ਤੁਹਾਨੂੰ ਇਤਨਾ ਵੀ ਨਹੀਂ ਪਤਾ, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਮੈਨੂੰ ਅੰਧੇਰੇ ਦਾ ਕੁਝ ਵੀ ਪਤਾ ਨਹੀਂ। ਫਿਰ ਤੇ ਮੈਂ ਬੈਠ ਗਿਆ, ਇਹਨਾਂ ਦੋ ਬੋਲਾਂ ਨੇ ਮੈਨੂੰ ਬਿਠਾ ਦਿੱਤਾ। ਮੈਂ ਕਿਹਾ ਤੁਹਾਨੂੰ ਅੰਧੇਰੇ ਦਾ ਕੋਈ ਬੋਧ ਨਹੀਂ? ਕਹਿੰਦਾ ਨਹੀਂ। ਉਦੋਂ ਮੈਨੂੰ ਖਿਆਲ ਆਇਆ, ਅੰਧੇਰੇ ਨੂੰ ਵੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ ਨਾ। ਅੰਧੀਆਂ ਅੱਖਾਂ ਤੇ ਅੰਧੇਰਾ ਵੀ ਨਹੀਂ ਦੇਖ ਸਕਦੀਆਂ। ਉਮੀਦ ਹੈ ਗੱਲ ਪਕੜ 'ਚ ਆਈ ਹੋਵੇ। ਅੰਧੇਰੇ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਰੋਸ਼ਨੀ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਜਨਮ ਤੋਂ ਅੰਧਾ, ਇਹਨਾਂ ਅੰਧੀਆਂ ਅੱਖਾਂ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ। ਮੈਨੂੰ ਕਹਿਣ ਲੱਗੇ ਮਸਕੀਨ ਜੀ, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਮੈਨੂੰ ਅੰਧੇਰੇ ਦੀ ਕੋਈ ਸਮਝ ਨਹੀਂ, ਅੰਧੇਰਾ ਕਿਸ ਨੂੰ ਕਹਿੰਦੇ ਨੇ ਮੈਨੂੰ ਕੁਝ ਵੀ ਨਹੀਂ ਪਤਾ। ਉਸ ਦਿਨ ਮੈਨੂੰ ਖਿਆਲ ਆਇਆ, ਅੰਧੇਰੇ ਨੂੰ ਵੇਖਣ ਵਾਸਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਤੇ ਜਿਹਨੂੰ ਅੰਧੇਰਾ ਦਿਖਾਈ ਦਿੰਦਾ ਹੈ ਉਹ ਅੰਧਾ ਨਹੀਂ ਹੈ, ਅੰਧਾ ਨਹੀਂ ਹੈ। ਜਿਹਨੂੰ ਅਗਿਆਨ ਦਿਖਾਈ ਦੇਣ ਲੱਗ ਪਵੇ ਉਹ ਮਨ ਦਾ ਅੰਧਾ ਨਹੀਂ, ਗਿਆਨੀ ਹੈ, ਉਹ ਗਿਆਨੀ ਹੈ। ਗਿਆਨੀ ਨੂੰ ਪਹਿਲੇ ਅਗਿਆਨ ਦਿਖਾਈ ਦੇਗਾ, ਫਿਰ ਭਗਵਾਨ ਦਿਖਾਈ ਦੇਗਾ। ਭਗਵਾਨ ਜੋ ਪ੍ਰਕਾਸ਼ ਹੈ, ਚਾਨਣਾ ਹੈ। ਅਗਿਆਨ ਹੀ ਨਹੀਂ ਦਿਖਾਈ ਦੇਂਦਾ ਤਾਂ ਭਗਵਾਨ ਕੀ ਖਾਕ ਦਿਖਾਈ ਦੇਵੇ। ਆਪਣੀ ਮੂਰਖਤਾ ਹੀ ਨਹੀਂ ਦਿਖਾਈ ਦੇਂਦੀ ਤਾਂ ਸਿਆਣਪ ਕਿਆ ਖਾਕ ਦਿਖਾਈ ਦੇਵੇ। ਪਾਪ ਹੀ ਨਹੀਂ ਦਿਖਾਈ ਦੇਂਦੀ ਤਾਂ ਪੁੰਨ ਕਿੱਥੋਂ ਦਿਖਾਈ ਦੇਣਗੇ? ਅਗਰ ਅੰਧੇਰਾ ਦਿਖਾਈ ਦਿੰਦਾ ਇਹ ਅੰਧਾ ਨਹੀਂ ਹੈ। ਔਰ ਜੋ ਅੰਧੇਰੇ ਨੂੰ ਦੇਖਣ ਦੀ ਸਮਰੱਥ ਹੈ, ਰੋਸ਼ਨੀ ਨੂੰ ਦੇਖ ਸਕਦਾ ਹੈ। ਜਿਸ ਨੂੰ ਆਪਣਾ ਅਗਿਆਨ ਦਿਖਾਈ ਦੇ ਰਿਹਾ ਹੈ, ਬਸ ਹੁਣ ਦੂਰ ਦੀ ਗੱਲ ਨਹੀਂ, ਭਗਵਾਨ ਦਿਖਾਈ ਦੇਗਾ। ਜਿਹਨੂੰ ਪਾਪ ਦਿਖਾਈ ਦੇਣ ਲੱਗ ਪਏ ਨੇ, ਇਹ ਬਹੁਤ ਦਿਨ ਤੱਕ ਪਾਪ ਨਹੀਂ ਕਰ ਸਕਦਾ, ਕਿਉਂਕਿ ਪਾਪ ਦਿਖਾਈ ਉਦੋਂ ਦਿੰਦੇ ਨੇ ਜਦ ਮਨ ਦੀਆਂ ਅੱਖਾਂ ਖੁੱਲਦੀਆਂ ਨੇ। ਫਿਰ ਐਸਾ ਮਨੁੱਖ ਪੁੰਨ ਤੋਂ ਦੂਰ ਨਹੀਂ ਹੈ। ਮੂਰਖਤਾ ਦਿਖਾਈ ਦੇਣ ਲੱਗ ਪਵੇ, ਐਸਾ ਮਨੁੱਖ ਸਿਆਣਪ ਤੋਂ ਦੂਰ ਨਹੀਂ ਹੈ। ਅਗਿਆਨ ਦਿਖਾਈ ਦੇਣ ਲੱਗ ਪਵੇ, ਇਹ ਮਨੁੱਖ ਭਗਵਾਨ ਤੋਂ ਦੂਰ ਨਹੀਂ ਹੈ। ਤਾਂ ਮੈਂ ਅਰਜ਼ ਕਰਾਂ, ਐਸੇ ਅੰਧੇ ਦੁਨੀਆ 'ਚ ਬਹੁਤ ਥੋੜੇ ਨੇ, ਬਹੁਤ ਥੋੜੇ ਨੇ, ਜਿਨ੍ਹਾਂ ਨੂੰ ਪਦਾਰਥ ਨਹੀਂ ਦਿਖਾਈ ਦਿੰਦੇ, ਸੰਸਾਰ ਨਹੀਂ ਦਿਖਾਈ ਦਿੰਦੇ। ਐਸੇ ਅੰਧਿਆਂ ਨਾਲ ਤੇ ਸਾਰਾ ਸੰਸਾਰ ਭਰਿਆ ਪਿਆ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ, ਪ੍ਰਮਾਤਮਾ ਨਹੀਂ ਦਿਖਾਈ ਦਿੰਦਾ।
ਮੰਦਰ, ਮਸਜਿਦ, ਗੁਰਦੁਆਰੇ, ਚਰਚ, ਬੋਧ ਮਠ, ਆਸ਼ਰਮ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਥੇ ਵੀ ਅੰਧਿਆਂ ਦੀ ਭੀੜ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਬੰਦਰ ਟੁੱਟੇ ਪੱਥਰ ਬੰਦ। ਵਾਸ਼ਨਾ ਦੇ ਬੰਨ, ਵਾਸ਼ਨਾ ਦਾ ਹੜ੍ਹ, ਵਿਕਾਰਾਂ ਦਾ ਹੜ੍ਹ, ਇਹ ਬੰਨ ਲਾਉਂਦੇ ਨੇ ਕਾਹਦਾ? ਮੁੱਠੀ ਭਰ ਰੇਤ ਨਾਲ। ਇਹ ਵਿਕਾਰਾਂ ਦੇ ਵਹਿਣ ਨੂੰ ਰੋਕਣਾ ਚਾਹੁੰਦੇ ਨੇ। ਸਾਹਿਬ ਕਹਿੰਦੇ ਨੇ ਪੱਥਰਾਂ ਦੇ ਬੰਨ ਟੁੱਟ ਗਏ। ਬੜੀ ਕੀਮਤੀ ਗੱਲ, ਟੁੱਟੇ ਪੱਥਰ ਬੰਦ। ਬੜੇ ਬੜੇ ਜਪੀਸ਼ਵਰ ਤਪੀਸ਼ਵਰ ਜਿਨ੍ਹਾਂ ਨੂੰ ਅਗਿਆਨ ਦਿਖਾਈ ਦਿੰਦਾ ਸੀ, ਅੰਧੇਰਾ ਦਿਖਾਈ ਦਿੰਦਾ ਸੀ, ਆਪਣੀਆਂ ਗਲਤੀਆਂ ਦਿਖਾਈ ਦਿੰਦੀਆਂ ਸਨ, ਪਾਪ ਦਿਖਾਈ ਦੇਣ ਲੱਗ ਪਏ, ਫਿਰ ਵੀ ਨਾ ਬਚ ਸਕੇ। ਬੜੇ ਬੜੇ ਮਜ਼ਬੂਤ ਪੱਥਰਾਂ ਦੇ ਬੰਨ ਬੰਨੇ ਉਹਨੇ, ਬੜਾ ਜਪ ਕੀਤਾ, ਬੜਾ ਤਪ ਕੀਤਾ, ਬੜੀ ਸਾਧਨਾ ਕੀਤੀ, ਬੜੀ ਆਰਾਧਨਾ ਕੀਤੀ ਔਰ ਬੜਾ ਸ਼ੀਲ ਰੱਖਿਆ, ਬੜਾ ਸੰਜਮ ਰੱਖਿਆ। ਵਾਸਨਾ ਦੇ ਹੜ੍ਹ ਵਿੱਚ ਉਹ ਵੀ ਬਹਿ ਗਏ, ਨਹੀਂ ਬਚੇ। ਤੂੰ ਮੁੱਠੀ ਭਰ ਰੇਤ ਨਾਲ ਇਸ ਹੜ੍ਹ ਨੂੰ ਰੋਕਦਾ, ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਨਾਲ ਨਹੀਂ ਰੁਕਦੇ। ਔਰ ਹੜ੍ਹ ਤੇ ਆਇਆ ਦਰਿਆ, ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਮੁੱਠੀ ਭਰ ਰੇਤ ਕੀ ਹਫ਼ਤੇ 'ਚ ਕਿਧਰੇ ਇੱਕ ਦਿਨ ਗੁਰਦੁਆਰੇ ਆਇਆ, ਬਸ ਇਸੇ ਨਾਲ ਹੀ ਤੂੰ ਹੜ੍ਹ ਨੂੰ ਰੋਕਣਾ ਚਾਹੁੰਦਾ। ਕਦੀ ਕਦਾਈ ਥੋੜੀ ਸੇਵਾ ਕਰ ਲਈ, ਦਾਨ ਦੇ ਦਿੱਤਾ, ਕਦੇ ਇੱਕ ਅੱਧ ਕਿਤੇ ਦਿਨ ਪਾਠ ਕਰ ਲਿਆ, ਬਸ ਇਸ ਮੁੱਠੀ ਭਰ ਨਾਲ ਤੂੰ ਵਗਦੇ ਹੋਏ ਵਹਿਣ ਨੂੰ ਰੋਕਣਾ ਚਾਹੁੰਦਾ ਹੈ। ਸਾਹਿਬ ਕਹਿੰਦੇ ਟੁੱਟੇ ਪੱਥਰ ਬੰਨ, ਮਜ਼ਬੂਤ ਬੰਨ ਵੀ ਟੁੱਟ ਗਏ। ਬੜਾ ਸ਼ੀਲ ਰੱਖਦੇ ਸਨ, ਬੜਾ ਸੰਜਮ ਰੱਖਦੇ ਸਨ, ਬੜਾ ਜਪ ਤਪ ਕਰਦੇ ਸਨ, ਬੜੀ ਸਾਧਨਾ ਕਰਦੇ ਸਨ, ਬੜੀ ਆਰਾਧਨਾ ਕਰਦੇ ਸਨ ਔਰ ਬੜੀ ਸਮਝ ਸੀ, ਉਹ ਵੀ ਗਰਕ ਹੋ ਗਏ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇੱਕ ਮਨੁੱਖ ਜ਼ਮੀਨ ਤੇ ਚੱਲ ਰਿਹਾ ਤੇ ਚੱਲਦਾ ਚੱਲਦਾ ਕਿਧਰੇ ਠੋਕਰ ਖਾ ਕੇ ਗਿਰ ਗਿਆ, ਮਾੜੀ ਮੋਟੀ ਚੋਟ ਲੱਗਣੀ ਹੈ ਔਰ ਕੁਝ ਨਹੀਂ। ਪਰ ਇੱਕ ਮਨੁੱਖ ਪੰਜ ਹਜ਼ਾਰ ਫੁੱਟ ਦੀ ਗਹਿਰਾਈ ਤੇ ਚੜ੍ਹ ਗਿਆ ਤੇ ਹਮੇਸ਼ਾ ਬੁਲੰਦੀਆਂ ਦੇ ਥੱਲੇ ਤੇ ਖੱਡਾਂ ਹੁੰਦੀਆਂ ਨੇ, ਖੱਡ ਨਾਲ ਹੀ ਚਲੇਗੀ, ਇੱਕ ਰੱਬੀ ਨਿਯਮ ਹੈ। ਪਹਾੜਾਂ ਦੀਆਂ ਬੁਲੰਦ ਚੋਟੀਆਂ ਦੇ ਨਾਲ ਖੱਡ ਹੁੰਦੀ ਹੈ, ਹੁੰਦੀ ਹੈ। ਤੇ ਜਿਹੜਾ ਪੰਜ ਹਜ਼ਾਰ ਫੁੱਟ ਦੀ ਬੁਲੰਦੀ ਤੇ ਚੜ੍ਹ ਗਿਆ, ਅਗਰ ਇਹ ਗਿਰੇਗਾ ਤਾਂ ਚਿਕਨਾ ਚੂਰ ਹੋਏਗਾ, ਇਹ ਤੇ ਟੁਕੜੇ ਟੁਕੜੇ ਹੋਵੇਗਾ, ਇਹਨੂੰ ਮਾਮੂਲੀ ਚੋਟ ਨਹੀਂ ਲੱਗਣੀ।
ਥੋੜੇ ਹੀ ਦਿਨ ਹੋਏ, ਇੱਕ ਸੱਜਣ ਨੇ ਮੈਨੂੰ ਐਸਾ ਆਖਿਆ, ਔਰ ਭਾਰਤ ਵਿੱਚ ਆਮ ਕਈ ਦਫਾ ਇਹ ਸਵਾਲ ਆਉਂਦਾ ਹੈ ਵੀ ਇਤਨੇ ਸੰਤ ਹਿੰਦੁਸਤਾਨ ਵਿੱਚ ਪੈਦਾ ਹੋਏ, ਬੜੇ ਬੜੇ ਅਵਤਾਰ, ਉਪਨਿਸ਼ਦਾਂ ਦੇ ਰਿਸ਼ੀ, ਪੁਰਾਣਾਂ ਦੇ ਗਿਆਤਾ, ਵੇਦਾਂ ਦੇ ਵਕਤੇ, ਬੜੇ ਬੜੇ ਗੁਰੂ, ਪੀਰ, ਪੈਗੰਬਰ ਉਸ ਦੇਸ਼ ਨੇ ਪੈਦਾ ਕੀਤੇ, ਫਿਰ ਵੀ ਉਸ ਦੇਸ਼ ਦੇ ਵਿੱਚ ਇਤਨਾ ਭ੍ਰਸ਼ਟਾਚਾਰ, ਇਤਨਾ ਝੂਠ, ਇਤਨਾ ਪਾਪ। ਕਹਿਣ ਲੱਗੇ ਜੱਚਦੀ ਨਹੀਂ ਗੱਲ। ਚੋਟੀ ਦੇ ਗਿਆਨੀ ਉੱਥੇ ਪੈਦਾ ਹੋਏ ਹੋਵਨ, ਚੋਟੀ ਦੇ ਅਵਤਾਰੀ ਪੁਰਸ਼ ਉਸ ਦੇਸ਼ ਦੇ ਵਿੱਚ ਪੈਦਾ ਹੋਏ ਹੋਵਨ, ਪਰ ਚੋਟੀ ਦਾ ਅਨਰਥ, ਚੋਟੀ ਦਾ ਵਿਕਾਰ। ਮੈਂ ਉਹਨਾਂ ਨੂੰ ਕਿਹਾ ਚੋਟੀ ਦੇ ਅਵਤਾਰ ਨੇ ਨਾ, ਮਾਊਂਟ ਐਵਰੈਸਟ ਵੀ ਉੱਥੇ ਹੀ ਹੈ, ਖਾਈਆਂ ਵੀ ਉੱਥੇ ਹੀ ਆਉਣਗੀਆਂ। ਜਿੱਥੇ ਐਵਰੈਸਟ ਨਹੀਂ ਹੈ, ਜਿਤਨੇ ਜਿੱਥੇ ਬੁਲੰਦ ਚੋਟੀਆਂ ਨਹੀਂ ਨੇ, ਉੱਥੇ ਖੱਡੇ ਵੀ ਨਹੀਂ ਆਉਂਦੇ। ਜਿਨ੍ਹਾਂ ਜਿਨ੍ਹਾਂ ਦੇਸ਼ਾਂ ਦੇ ਵਿੱਚ ਜ਼ਿੰਦਗੀ ਨੇ ਬਹੁਤ ਬੁਲੰਦੀਆਂ ਨੂੰ ਨਹੀਂ ਛੋਇਆ, ਉੱਥੇ ਜ਼ਿੰਦਗੀ ਬਹੁਤ ਨਿਵਾਣ ਦੇ ਵਿੱਚ ਵੀ ਨਹੀਂ ਜਾ ਸਕੀ, ਖੱਡ ਵੀ ਕੋਈ ਨਹੀਂ। ਉਮੀਦ ਇਹ ਗੱਲ ਪੱਲੇ ਪਈ। ਇਹਨਾਂ ਦੇਸ਼ਾਂ ਨੇ, ਯੂਰਪ ਦੇ ਦੇਸ਼ਾਂ ਨੇ, ਪੱਛਮ ਦੇ ਦੇਸ਼ਾਂ ਨੇ ਬਹੁਤ ਬੁਲੰਦੀਆਂ ਨੂੰ ਨਹੀਂ ਛੋਇਆ, ਦੋ ਚਾਰ ਫੁੱਟ ਉੱਚੇ ਉੱਠੇ, ਗਿਰਾਵਟ ਵੀ ਉਤਨੀ ਹੈ, ਉਸ ਤੋਂ ਜ਼ਿਆਦਾ ਨਹੀਂ ਹੈ। ਪਰ ਜਿੱਥੇ ਮਾਊਂਟ ਐਵਰੈਸਟ ਹੈ, ਹਿਮਾਲਿਆ ਦੀ ਬੁਲੰਦ ਚੋਟੀ, ਸਾਰੀ ਦੁਨੀਆ ਦੀ ਸਭ ਤੋਂ ਉੱਚੀ ਚੋਟੀ, ਗੌਰੀ ਸ਼ੰਕਰ, ਤੋਂ ਗਹਿਰੀਆਂ ਖੱਡਾਂ ਵੀ ਉੱਥੇ ਹੀ ਨੇ। ਇੱਕ ਰੱਬੀ ਨਿਯਮ ਹੈ, ਈਸ਼ਵਰ ਇਸ ਤਰ੍ਹਾਂ ਦਾ ਸੰਤੁਲਨ ਕੁਝ ਰੱਖਦਾ ਹੁੰਦਾ ਹੈ। ਜਿਤਨੀਆਂ ਬੁਲੰਦੀਆਂ ਨੂੰ ਸੁਰਤ ਨੇ ਉਸ ਦੇਸ਼ ਦੇ ਵਿੱਚ ਛੋਇਆ ਹੈ, ਕਿਧਰੇ ਵੀ ਨਹੀਂ ਛੋਇਆ। ਇਹ ਵੀ ਤਸਲੀਮ ਹੈ, ਜਿਤਨੀ ਨਿਵਾਣ ਉੱਥੇ ਦੇਖਣ ਨੂੰ ਮਿਲਦੀ ਹੈ, ਨਹੀਂ ਹੈ ਕਿਧਰੇ। ਪਰ ਮਾਣ ਕਰਨਾ ਚਾਹੀਦਾ ਹੈ ਮਾਊਂਟ ਐਵਰੈਸਟ ਤੇ, ਇਤਨੀਆਂ ਬੁਲੰਦੀਆਂ ਨੂੰ ਛੋਇਆ, ਇਤਨੀਆਂ ਉਚਾਈਆਂ ਨੂੰ ਛੋਇਆ, ਇਤਨੀ ਉੱਚੀ ਗੱਲ, ਇਤਨੀ ਉੱਚੇ ਦ੍ਰਿਸ਼ ਸਾਡੇ ਸਾਹਮਣੇ ਰੱਖੇ ਪਰਮਾਤਮਾ ਦੇ ਤੇ ਗੁਰੂ ਦੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅੱਜ ਪਹਿਲਾ ਪ੍ਰਕਾਸ਼ ਉਤਸਵ ਹੈ ਤੇ ਧਰਮ ਦੀ ਪਹਿਲੀ ਸਮਝ ਗੁਰੂ, ਦੂਜੀ ਸਮਝ ਪ੍ਰਮਾਤਮਾ।
ਕਿਉਂ? ਮੈਂ ਅਕਸਰ ਅਰਜ਼ ਕਰਦਾ ਹੁੰਦਾ, ਗੁਰੂ ਦਰ ਹੈ, ਪਰਮਾਤਮਾ ਘਰ ਹੈ। ਸੋ ਦਰ ਕਿਹਾ ਸੋ ਘਰ ਕਿਹਾ, ਜਿਤ ਬਹਿ ਸਰਬ ਸਮਾਲੇ। ਉਹ ਦਰ ਕੈਸਾ ਹੈ, ਉਹ ਘਰ ਕੈਸਾ ਹੈ? ਤੇ ਦਰ ਘਰ ਕੀ ਸੋਝੀ ਨਹੀਂ। ਬੜੀ ਕੀਮਤੀ ਪੰਕਤੀ ਹੈ ਗੁਰੂ ਅਰਜਨ ਦੇਵ ਜੀ ਦੀ। ਬੰਦਾ ਧਾਰਮਿਕ ਬਣਿਆ ਫਿਰਦਾ, ਨਾ ਦਰ ਦੀ ਸਮਝ ਨਾ ਘਰ ਦੀ ਸਮਝ। ਗੁਰੂ ਨਾਨਕ ਦਾ ਬੜਾ ਕੀਮਤੀ ਪ੍ਰਸ਼ਨ ਹੈ, ਰਾਮਕਲੀ ਮਹੱਲਾ ਪਹਿਲਾ, ਜਿਤ ਦਰ ਵਸੈ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ, ਜਿਸ ਦਰ ਕਾਰਣ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਉਦਾਸ ਹੋ ਕੇ ਮੈਂ ਜਿਸ ਦਰ ਦੀ ਤਲਾਸ਼ ਕਰ ਰਿਹਾ, ਕੋਈ ਦੱਸੇ ਉਹ ਦਰ ਕਿੱਥੇ ਹੈ, ਉਹ ਦਰ ਕੈਸਾ ਹੈ। ਤੇ ਮੈਂ ਫਿਰ ਅਰਜ਼ ਕਰਾਂ, ਜੋ ਉਦਾਸ ਨੇ, ਜਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤੇ ਘਟ ਬ੍ਰਹਮ ਨਿਵਾਸ। ਗੁਰੂ ਤੇਗ ਬਹਾਦਰ ਸਾਹਿਬ ਤੇ ਬਾਰ-ਬਾਰ ਕਹਿੰਦੇ ਨੇ, ਬਿਖਿਅਨ ਸਿਉ ਕਾਹੇ ਰਚੋ, ਨਿਮਖ ਨ ਹੋਇਓ ਉਦਾਸ। ਚੌਵੀ ਘੰਟਿਆਂ ਦੇ ਵਿੱਚ ਇੱਕ ਸੈਕਿੰਡ ਵਾਸਤੇ ਵੀ ਕਦੀ ਉਦਾਸ ਨਹੀਂ ਆਉਂਦਾ, ਤੋ ਇਹਨਾਂ ਤੋਂ ਉਪਰਾਮ ਨਹੀਂ ਆਉਂਦਾ। ਤੇ ਜਦ ਪਦਾਰਥਾਂ ਤੋਂ ਇੱਕ ਸੈਕਿੰਡ ਲਈ ਵੀ ਤੂੰ ਉਦਾਸ ਨਹੀਂ, ਤਾਂ ਪਰਮਾਤਮਾ ਦੀ ਪਿਆਸ ਇੱਕ ਸੈਕਿੰਡ ਲਈ ਵੀ ਨਹੀਂ ਪੈਦਾ ਹੋਵੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸੰਸਾਰ ਤੋਂ ਤੂੰ ਨਿਮਖ ਮਾਤਰ ਵੀ ਨਿਰਾਸ਼ ਨਹੀਂ ਆਉਂਦਾ, ਤੇ ਕਿਵੇਂ ਨਿਰੰਕਾਰ ਨਾਲ ਆਸ ਦੀ ਡੋਰੀ ਜੋੜੇਗਾ? ਕਦੀ ਇੱਕ ਸੈਕਿੰਡ ਵਾਸਤੇ ਵੀ ਨਿਰਾਸ਼ ਨਹੀਂ ਆਉਂਦਾ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਰਹਿ ਸੰਸਾਰ ਦੇ ਵਿੱਚ ਆਸਾ ਦੀ ਡੋਰੀ ਨਿਰੰਕਾਰ ਨਾਲ, ਰਹਿ ਪਦਾਰਥਾਂ ਦੇ ਵਿੱਚ ਆਸਾ ਦੀ ਡੋਰੀ ਪ੍ਰਮਾਤਮਾ ਨਾਲ। ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਸੰਸਾਰ ਨੂੰ ਸਾਧਨ ਦੀ ਤਰ੍ਹਾਂ ਲੈ, ਪ੍ਰਮਾਤਮਾ ਨੂੰ ਮਨੋਰਥ ਦੀ ਤਰ੍ਹਾਂ ਲੈ। ਸੰਸਾਰ ਸਾਧਨ, ਨਿਰੰਕਾਰ ਲਕਸ਼। ਪਰ ਲੋਕੀ ਤੇ ਧਰਮ ਨੂੰ ਸਾਧਨ ਦੀ ਤਰ੍ਹਾਂ ਵਰਤਦੇ ਨੇ, ਤੇ ਲਕਸ਼ ਕੀ ਹੈ? ਪਦਾਰਥ। ਲਕਸ਼ ਕੀ ਹੈ? ਸੰਸਾਰ। ਮੰਜ਼ਿਲ ਕੀ ਹੈ? ਸੰਸਾਰ। ਤੇ ਵਰਤਣਾ ਹੈ ਨਿਰੰਕਾਰ ਨੂੰ, ਇਹਦਾ ਸਹਾਰਾ ਚਾਹੀਦਾ ਹੈ ਤਾਂ ਕਿ ਸੰਸਾਰ ਤੱਕ ਪਹੁੰਚ ਸਕੀਏ, ਸੰਸਾਰ ਦੇ ਵਿੱਚ ਉੱਨਤ ਹੋ ਸਕੀਏ। ਇਸ ਨੂੰ ਕਹਿੰਦੇ ਨੇ, ਇਹ ਤੇ ਗੰਗਾ ਉਲਟੀ ਚੱਲ ਪਈ।
ਜੀਵਨ ਉਲਟਾ ਚੱਲ ਪਿਆ, ਜ਼ਿੰਦਗੀ ਉਲਟੀ ਜਾ ਰਹੀ ਹੈ। ਸੰਸਾਰ ਸਾਧਨ ਨਿਰੰਕਾਰ ਮਨੋਰਥ। ਜੈਸੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਜਾਣਾ ਹੈ, ਰੇਲ, ਹਵਾਈ ਜਹਾਜ਼, ਕਾਰ ਸਾਧਨ ਹੈ, ਪਰ ਜਿੱਥੇ ਪਹੁੰਚਣਾ ਹੈ ਉਹ ਮਨੋਰਥ ਹੈ। ਸਾਧਨ ਹੁੰਦਾ ਹੈ ਮਨੋਰਥ ਦੀ ਪੂਰਤੀ ਲਈ, ਪਰ ਕੋਈ ਮਨੋਰਥ ਨੂੰ ਸਾਧਨ ਬਣਾ ਲਵੇ ਤੇ ਸਾਧਨ ਨੂੰ ਮਨੋਰਥ ਬਣਾ ਲਵੇ ਤਾਂ ਜ਼ਿੰਦਗੀ ਤੇ ਉਟ ਉਲਟ ਹੋ ਜਾਏਗੀ। ਨਿਰੰਕਾਰ ਤੇ ਸਾਧਨ ਹੈ, ਇਸ ਵਾਸਤੇ ਪਾਠ ਕਰਨਾ ਹੈ, ਇਸ ਵਾਸਤੇ ਗੁਰਦੁਆਰੇ ਆਣਾ ਹੈ। ਹੇ ਪ੍ਰਭੂ, ਸੰਸਾਰ ਦੇ ਵਿੱਚ ਉੱਨਤੀ ਹੋਵੇ, ਤੂੰ ਮਿਲ ਭਾਵੇਂ ਨਾ ਮਿਲ, ਤੇਰੇ ਨਾਲ ਕੋਈ ਮਤਲਬ ਨਹੀਂ, ਤੇਰੇ ਤੋਂ ਪ੍ਰਭਾਵਿਤ ਵੀ ਨਹੀਂ। ਕਿਉਂ? ਤੇਰੀ ਸਮਝ ਨਹੀਂ। ਮਨੁੱਖ ਦੇ ਮਨ ਦੇ ਉੱਤੇ ਪ੍ਰਮਾਤਮਾ ਦਾ ਪ੍ਰਭਾਵ ਨਹੀਂ ਹੈ, ਪਦਾਰਥ ਦਾ ਹੈ। ਪਦਾਰਥ ਦੀ ਖਾਤਰ ਪ੍ਰਮਾਤਮਾ ਛੱਡਿਆ ਜਾ ਸਕਦਾ ਹੈ, ਧਨ ਦੀ ਖਾਤਰ ਧਰਮ ਛੱਡਿਆ ਜਾ ਸਕਦਾ ਹੈ, ਪਰਿਵਾਰ ਦੀ ਖਾਤਰ ਗੁਰੂ ਛੱਡਿਆ ਜਾ ਸਕਦਾ ਹੈ। ਐਸਾ ਹੁੰਦਾ ਹੈ, ਐਸਾ ਅਸੀਂ ਦੇਖਦੇ ਹਾਂ। ਧਨ ਦੀ ਖਾਤਰ ਧਰਮ ਛੱਡਿਆ ਜਾ ਸਕਦਾ, ਧਰਮ ਕੀ ਹੈ? ਕੁਝ ਵੀ ਨਹੀਂ ਹੈ। ਪਦਾਰਥ ਦੀ ਖਾਤਰ ਪ੍ਰਮਾਤਮਾ ਛੋੜਿਆ ਜਾ ਸਕਦਾ ਹੈ, ਪ੍ਰਮਾਤਮਾ ਕੀ ਹੈ? ਪਰਿਵਾਰ ਦੀ ਖਾਤਰ ਨਿਰੰਕਾਰ ਨੂੰ ਇੱਕ ਪਾਸੇ ਰੱਖਿਆ ਜਾ ਸਕਦਾ, ਨਿਰੰਕਾਰ ਕੀ ਹੈ? ਨਿਰੰਕਾਰ ਮੰਜ਼ਿਲ ਨਹੀਂ ਹੈ। ਜਿਤਨੇ ਚਿਰ ਤੱਕ ਨਿਰੰਕਾਰ ਮੰਜ਼ਿਲ ਨਹੀਂ ਬਣਦਾ, ਮਨੁੱਖ ਸਹੀ ਮਾਇਨੇ 'ਚ ਧਾਰਮਿਕ ਨਹੀਂ ਹੈ। ਮਨੁੱਖ ਸਹੀ ਮਾਇਨਿਆਂ ਦੇ ਧਾਰਮਿਕ ਨਹੀਂ ਹੈ। ਤੇ ਧਾਰਮਿਕ ਸਹੀ ਮਾਇਨੇ 'ਚ ਕਦੋਂ ਹੋਵੇਗਾ? ਬਸ ਸੰਸਾਰ ਸਾਧਨ ਹੈ, ਪਰਿਵਾਰ ਸਾਧਨ ਹੈ, ਪਦਾਰਥ ਸਾਧਨ ਹੈ, ਔਰ ਇਸ ਤੋਂ ਉਦਾਸ ਹੈ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਇਓ ਉਦਾਸ। ਇੱਕ ਛਿਣ ਵਾਸਤੇ ਵੀ ਤੂੰ ਕਦੀ ਇਹਨਾਂ ਤੋਂ ਉਪਰਾਮ ਨਹੀਂ ਆਉਂਦਾ। ਅੱਠੇ ਪਹਿਰ ਤੇਰੀ ਯਾਦ ਦੇ ਚ ਇਹੀ, ਅੱਠੇ ਪਹਿਰ ਵਿਚਾਰਾਂ ਦੇ ਚਾਈ, ਅੱਠੇ ਪਹਿਰ ਸੋਚਣੀ ਦੇ ਚਾਈ। ਤੋ ਧਰਮ ਤੇ ਕੁਛ ਵੀ ਨਹੀਂ ਹੈ। ਮੈਂ ਫਿਰ ਦੁਹਰਾਵਾਂ, ਅੱਖਾਂ ਅੰਧੀਆਂ ਨੇ, ਸੰਸਾਰ ਨਹੀਂ ਦਿਖਾਈ ਦਿੰਦਾ। ਮਨ ਅੰਧਾ ਹੈ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਐਸੇ ਅੰਧੇ ਥੋੜੇ ਨੇ, ਥੋੜੇ ਨੇ, ਬਹੁਤ ਥੋੜੇ ਨੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ। ਐਸੇ ਅੰਧਿਆਂ ਨਾਲ ਸੰਸਾਰ ਭਰਿਆ ਪਿਆ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ। ਤਾਂ ਗੁਰੂ ਨਾਨਕ ਕਹਿੰਦੇ ਨੇ, ਅੰਧੇ ਇਹ ਨਾ ਆਖੀਆਂ, ਭੁੱਲ ਕੇ ਵੀ ਇਹਨਾਂ ਨੂੰ ਅੰਧੇ ਨਾ ਆਖੋ। ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾ ਹੈ, ਅੰਧੇ ਸੇਈ ਨਾਨਕਾ ਜੋ ਖਸਮੋਂ ਗੁੱਤੇ ਜਾਏ।
ਭੁੱਲ ਕੇ ਵੀ ਇਹਨਾਂ ਨੂੰ ਅੰਧਾ ਨਾ ਆਖੋ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ, ਉਹਨਾਂ ਨੂੰ ਅੰਧਾ ਆਖੋ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ। ਮੁਖੜੇ ਦੇ ਉੱਤੇ ਇਹ ਦੋ ਅੱਖਾਂ ਅੰਧੀਆਂ ਨੇ, ਸੰਸਾਰ ਨਹੀਂ ਦਿਖਾਈ ਦਿੰਦਾ, ਮਨ ਅੰਧਾ ਹੈ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਤੋ ਸਾਹਿਬ ਕਹਿੰਦੇ ਮਨ ਤੇ ਅੰਧਾ ਹੈ, ਅੰਧਾ ਹੈ। ਮਨੁੱਖੀ ਬੱਚੇ ਦਾ ਜਨਮ ਆਉਂਦਾ ਹੈ, ਅੱਖਾਂ ਦੇ ਹੁੰਦਿਆਂ ਇੱਕ ਤਰੀਕੇ ਦਾ ਅੰਧਾ ਹੈ। ਮਾਂ ਦੀ ਗੋਦ 'ਚ ਹੈ, ਮਾਂ ਦਾ ਕੋਈ ਪਤਾ ਨਹੀਂ ਇਹ ਮੇਰੀ ਮਾਂ ਹੈ, ਇਸ ਬੱਚੇ ਨੂੰ ਕੁਝ ਵੀ ਨਹੀਂ ਪਤਾ। ਪਿਤਾ ਨੇ ਗੋਦ 'ਚ ਲਿਆ, ਇਹਨੂੰ ਕੱਖ ਨਹੀਂ ਪਤਾ ਇਹ ਮੇਰਾ ਪਿਓ ਹੈ। ਅੱਖਾਂ ਤੇ ਹਨ, ਪਰ ਅੱਖਾਂ ਨਾਲ ਸੂਝ ਸਮਝ ਨਹੀਂ। ਅੱਖਾਂ ਤੇ ਪਾਗਲ ਕੋਲ ਵੀ ਆਉਂਦੀਆਂ ਨੇ, ਅੱਖਾਂ ਤੇ ਪਸ਼ੂਆਂ ਕੋਲ ਵੀ ਆਉਂਦੀਆਂ ਨੇ। ਅਗਰ ਸੂਝ ਸਮਝ ਨਹੀਂ ਤਾਂ ਅੱਖ ਕੋਈ ਅੱਖ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਸਹਿਜੇ ਸਹਿਜੇ ਇੱਕ ਦਿਨ ਇਹ ਬੱਚਾ ਸਮਰੱਥ ਹੋ ਜਾਂਦਾ ਹੈ, ਅੱਖਾਂ ਨੂੰ ਦੇ ਨਾਲ ਸਮਝ ਜੁੜ ਜਾਂਦੀ ਹੈ, ਇਹ ਮਾਂ ਹੈ ਮੇਰੀ, ਇਹ ਪਿਤਾ ਹੈ, ਇਹ ਭਰਾ ਹੈ, ਇਹ ਭੈਣ ਹੈ, ਇਹ ਪਦਾਰਥ ਨੇ, ਇਹ ਮੇਰਾ ਘਰ ਹੈ। ਲੇਕਿਨ ਇੱਕ ਦਿਨ ਇਹ ਅੱਖਾਂ ਬੰਦ ਹੋ ਜਾਂਦੀਆਂ ਤਾਂ ਵੀ ਪਰਮਾਤਮਾ ਦੀ ਕੋਈ ਸਮਝ ਨਹੀਂ। ਇੱਕ ਦਿਨ ਇਹ ਬੰਦ ਹੋ ਜਾਂਦੀਆਂ। ਦੋਇ ਦੀਵੇ ਬਲੰਦਿਆਂ ਮਲਕ ਬੈਠਾ ਆਏ, ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਇਆ। ਇਹ ਦੋ ਦੀਵੇ ਬੁਝ ਗਏ ਤਾਂ ਵੀ ਮਨ ਦਾ ਦੀਪਕ ਨਾ ਜਲਿਆ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਏ, ਅੰਧੇ ਸੇਈ ਨਾਨਕਾ ਜੋ ਖਸਮੋਂ ਗੁੱਤੇ ਜਾਏ। ਤੋ ਗੁਰੂ ਚਾਨਣਾ ਹੈ, ਪਰਮਾਤਮਾ ਚਾਨਣਾ ਹੈ। ਪਰਮਾਤਮਾ ਦੇ ਅਰਥ ਨੇ ਪ੍ਰਕਾਸ਼, ਗੁਰੂ ਜਿਹਦੇ ਰਾਹੀਂ ਪ੍ਰਕਾਸ਼ ਹੁੰਦਾ ਹੈ। ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਘਰ ਹੈ ਤੇ ਪ੍ਰਕਾਸ਼ ਦੇ ਵਿੱਚ ਪ੍ਰਵੇਸ਼ ਦੇ ਰੂਪ ਵਿੱਚ ਗੁਰੂ ਦਰ ਹੈ। ਦਰ ਘਰ ਕੀ ਸੋਝੀ ਨਾਹੀ, ਨਾ ਦਰ ਦਾ ਪਤਾ, ਨਾ ਘਰ ਦਾ ਪਤਾ, ਨਾ ਪਰਮਾਤਮਾ ਦਾ ਪਤਾ, ਨਾ ਗੁਰੂ ਦਾ ਪਤਾ, ਤਾਂ ਫਿਰ ਮਨੁੱਖ ਕੀ ਧਾਰਮਿਕ ਕਰਮ ਕਰੇਗਾ? ਤੇ ਆਖੋ ਦੁਨੀਆ ਬਹੁਤ ਧਾਰਮਿਕ ਕਰਮ ਕਰ ਰਹੀ ਹੈ, ਤਾਂ ਗੁਰੂ ਅਰਜਨ ਦੇਵ ਜੀ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖਦੇ ਹਾਂ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਸਭ ਅੰਧੇਰੇ 'ਚ ਤੀਰ ਚਲਾਏ ਜਾ ਰਹੇ ਨੇ।
ਸਭ ਅੰਧੇਰੇ 'ਚ ਭਜਿਆ ਦੌੜਿਆ ਜਾ ਰਿਹਾ ਹੈ, ਸਭ ਕੁਝ ਅੰਧੇਰੇ 'ਚ ਹੋ ਰਿਹਾ ਹੈ। ਅੰਧੇਰੇ 'ਚ ਚੱਲਣਾ ਚੱਲਣਾ ਨਹੀਂ ਆਉਂਦਾ, ਭਟਕਣਾ ਆਉਂਦਾ। ਜਦ ਰਸਤਾ ਹੀ ਨਹੀਂ ਦਿਖਾਈ ਦੇਣ ਦਾ ਪਿਆ ਤਾਂ ਉਸ ਚੱਲਣੇ ਨੂੰ ਚੱਲਣਾ ਆਖਾਂਗੇ? ਨਾ ਰਸਤਾ ਦਿਖਾਈ ਦੇਵੇ ਨਾ ਮੰਜ਼ਿਲ, ਬੜਾ ਤੇਜ਼ੀ ਨਾਲ ਦੌੜੇ ਅੰਧੇਰੇ 'ਚ ਭਟਕੇ, ਉਹ ਤੇ ਭਟਕਣਾ ਹੈ, ਉਹ ਚੱਲਣਾ ਨਹੀਂ। ਜਦ ਰਸਤੇ ਦਾ ਹੀ ਨਹੀਂ ਪਤਾ। ਗੁਰੂ ਮਾਰਗ ਹੈ, ਪਰਮਾਤਮਾ ਘਰ ਹੈ, ਗੁਰੂ ਦਰ ਹੈ, ਪ੍ਰਭੂ ਘਰ ਹੈ। ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਘਰ ਹੈ, ਸ਼ਬਦ ਦੇ ਰੂਪ ਵਿੱਚ ਗੁਰੂ ਦਰ ਹੈ। ਤੇ ਹੁਣ ਮੈਂ ਇੱਕ ਦੂਸਰੀ ਪੰਕਤੀ ਤੁਹਾਡੇ ਸਾਹਮਣੇ ਰੱਖਾਂ। ਨਾਨਕ ਸੋਦੇ ਸਿਮਰਤ ਬੇਦ, ਪਾਰ ਬ੍ਰਹਮ ਗੁਰੂ ਨਾਹੀ ਭੇਦ। ਜੋ ਪ੍ਰਕਾਸ਼ ਦੇ ਰੂਪ ਵਿੱਚ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਵਿੱਚ ਪ੍ਰਮਾਤਮਾ ਹੈ। ਇਸ ਬੁਨਿਆਦੀ ਨੁਕਤੇ ਨੂੰ ਸਮਝੇ ਬਿਨਾ ਸਾਰੀ ਧਰਮ ਦੀ ਸਾਧਨਾ ਪੂਰਨ ਤੌਰ ਤੇ ਸਫਲ ਨਹੀਂ ਹੋ ਸਕਦੀ। ਮੈਂ ਫਿਰ ਦੁਹਰਾਵਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਪ੍ਰਕਾਸ਼ ਤੋਂ ਸ਼ਬਦ ਹੋਇਆ ਤੇ ਸ਼ਬਦ ਦੇ ਰਾਹੀਂ ਹੀ ਪ੍ਰਕਾਸ਼ ਦੇ ਵਿੱਚ ਪ੍ਰਵੇਸ਼ ਮਿਲੇਗਾ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਇਹ ਸਾਰਾ ਆਵਣਾ ਸ਼ਬਦ ਤੋਂ ਹੋਇਆ ਹੈ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲਖ ਦਰਿਆਓ। ਉਸ ਪ੍ਰਕਾਸ਼ ਤੋਂ ਇੱਕ ਕਵਾਓ ਹੋਇਆ, ਇੱਕ ਸ਼ਬਦ ਹੋਇਆ, ਇੱਕ ਧੁਨ ਹੋਈ, ਉਸੇ ਤੋਂ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ। ਤੇ ਜੀਵਨ ਦਾ ਦਰਿਆ ਕੀ ਹੈ? ਸੂਰਜ। ਅਰਬਾਂ ਖਰਬਾਂ ਸੂਰਜ ਬਣ ਗਏ, ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ। ਇਹੀ ਜ਼ਿੰਦਗੀ ਦਾ ਦਰਿਆ ਹੈ। ਇਸ ਕਰਕੇ ਜ਼ਿੰਦਗੀ ਚੱਲਦੀ ਹੈ। ਇੱਕ ਇੱਕ ਬ੍ਰਹਿਮੰਡ ਦਾ ਇੱਕ ਇੱਕ ਸੂਰਜ, ਇੱਕ ਇੱਕ ਚੰਦਰਮਾ, ਕਰੋੜਾਂ ਬ੍ਰਹਿਮੰਡ, ਅਰਬਾਂ ਖਰਬਾਂ ਸੂਰਜ, ਕਈ ਕੋਟ ਸਸੀਰ ਸੂਰ ਨਿਖੱਤਰ। ਸੂਰਜ ਜੀਵਨ ਦਾ ਦਰਿਆ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਹ ਅਨੇਕਾਂ ਵੇਸ ਜੋ ਪ੍ਰਕਿਰਤੀ ਧਾਰਨ ਕਰਦੀ ਇੱਕ ਸੂਰਜ ਕਰਕੇ। ਜ਼ਿੰਦਗੀ ਚੱਲਦੀ ਹੈ ਪ੍ਰਿਥਵੀ ਤੇ ਸੂਰਜ ਕਰਕੇ। ਸੂਰਜ ਠੰਡਾ ਹੋ ਜਾਏ, ਸਭ ਕੁਝ ਠੰਡਾ ਹੋ ਜਾਏਗਾ, ਸਭ ਕੁਝ ਖਤਮ ਹੋ ਜਾਏਗਾ। ਅਰਬਾਂ ਖਰਬਾਂ ਸੂਰਜ, ਇਹ ਅਰਬਾਂ ਖਰਬਾਂ ਸੂਰਜ ਇੱਕ ਸ਼ਬਦ ਤੋਂ ਹੋਏ। ਇਹ ਜ਼ਿੰਦਗੀ ਦੇ ਦਰਿਆ ਇੱਕ ਸ਼ਬਦ ਤੋਂ ਚਲੇ। ਉਤਪਤ ਪਰਲੇ ਸ਼ਬਦੇ ਹੋਵੇ, ਕੀਤਾ ਪਸਾਓ ਏਕੋ ਕਵਾਓ, ਇੱਕ ਕਵਾਓ। ਔਰ ਉਸ ਇੱਕ ਕਵਾਓ ਦੀ ਰੂਪਰੇਖਾ ਵੀ ਗੁਰਬਾਣੀ ਨੇ ਬਿਆਨ ਕੀਤੀ ਹੈ।
Gyani Sant Singh Maskeen Ji ਦੀ ਅੱਜ ਦੀ ਕਥਾ ਆਨੰਦ ਨਾਲ ਭਰੀ ਹੋਈ ਕਥਾ ਸੀਗੀ ਕਿ ਇਹ ਦੁਨੀਆ ਭਰੀ ਪਈ ਹੈ ਐਸੇ ਲੋਕਾਂ ਨਾਲ ਜਿਹੜੇ ਅੱਖਾਂ ਤੇ ਰੱਖਦੇ ਆ ਪਰ ਅੰਨ੍ਹੇ ਆ। ਪਰਮਾਤਮਾ ਦੇ ਹੁੰਦਿਆਂ ਹੋਇਆਂ ਜੇ ਪਰਮਾਤਮਾ ਨੂੰ ਨਹੀਂ ਦੇਖ ਸਕਦੇ ਤੇ ਫਿਰ ਉਹ ਅੰਨ੍ਹੇ ਹੈ। ਬਜ਼ਾਹਰੀ ਤੌਰ ਤੇ ਤਾਂ ਉਹਨਾਂ ਕੋਲ ਅੱਖਾਂ ਹੈ, ਲੇਕਿਨ ਜਿਹੜੀ ਮਨ ਦੀ ਅੱਖ ਹੈ ਨਾ, ਉਸ ਤੋਂ ਅੰਨ੍ਹੇ ਹੈ, ਉਹਨਾਂ ਨੂੰ ਬਿਲਕੁਲ ਪਤਾ ਨਹੀਂ ਲੱਗਦਾ। ਅਗਰ ਕਿਸੇ ਆਦਮੀ ਨੂੰ, ਕਿਸੇ ਮਨੁੱਖ ਨੂੰ ਆਪਣੇ ਪਾਪ ਨਜ਼ਰ ਆਉਣਾ ਸ਼ੁਰੂ ਹੋ ਜਾਣ ਤੇ ਉਹਨੂੰ ਚੰਗੇ ਕੰਮ ਵੀ ਨਜ਼ਰ ਆਉਣਾ ਸ਼ੁਰੂ ਹੋ ਜਾਣਗੇ, ਉਹ ਚੰਗੇ ਕੰਮ ਵੀ ਕਰਨ ਲੱਗ ਪਏਗਾ। ਅਗਰ ਉਹਨੂੰ ਅਗਿਆਨ ਦਾ ਪਤਾ ਚੱਲ ਜਾਏਗਾ ਤੇ ਉਹਨੂੰ ਭਗਵਾਨ ਦਾ ਵੀ ਪਤਾ ਚੱਲ ਜਾਏਗਾ, ਰੱਬ ਦਾ ਵੀ ਪਤਾ ਚੱਲ ਜਾਏਗਾ, ਰੱਬ ਤੱਕ ਉਹਦੀ ਪਹੁੰਚ ਹੋ ਜਾਏਗੀ। ਤੇ ਪਰ ਜਿਹੜਾ ਉਹਨਾਂ ਤੇ ਨਜ਼ਰ ਹੀ ਨਹੀਂ ਮਾਰੇਗਾ, ਗੌਰ ਹੀ ਨਹੀਂ ਕਰੇਗਾ, ਇਹ ਜਿਹੜੀ ਦੁਨੀਆ ਹੈ ਇਹ ਭਰੀ ਪਈ ਹੈ ਐਸੇ ਲੋਕਾਂ ਨਾਲ ਜਿਹੜੇ ਅੱਖਾਂ ਤੇ ਰੱਖਦੇ ਆ, ਲੇਕਿਨ ਉਸ ਦੇ ਬਾਵਜੂਦ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ। ਮਸਜਿਦਾਂ, ਮੰਦਰਾਂ, ਗੁਰਦੁਆਰਿਆਂ 'ਚ ਜਾਂਦੇ, ਇਬਾਦਤ ਕਰਦੇ ਆ, ਪਰ ਹਨੇਰੇ ਵਿੱਚ ਇਬਾਦਤ ਕਰਦੇ ਆ, ਉਹਨਾਂ ਨੂੰ ਕੁਛ ਪਤਾ ਨਹੀਂ ਹੈ। ਨਾ ਉਹ ਆਪਣੇ ਪਾਪਾਂ ਵੱਲ ਧਿਆਨ ਕਰਦੇ ਆ, ਨਾ ਉਹ ਚੰਗੇ ਕੰਮਾਂ ਵੱਲ ਧਿਆਨ ਕਰਦੇ ਹੈਗੇ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ। ਜਿਸ ਤਰ੍ਹਾਂ ਅੱਖਾਂ ਜ਼ਰੂਰੀ ਹੈ ਨਾ ਦੇਖਣ ਲਈ, ਉਹਨਾਂ 'ਚ ਰੋਸ਼ਨੀ ਮੌਜੂਦ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਜਿਹੜਾ ਬੰਦਾ ਆਪਣੇ ਗੁਨਾਹਾਂ ਦੇ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਹੈ ਜਾਂ ਉਹਨੂੰ ਆਪਣੇ ਗੁਨਾਹ ਨਜ਼ਰ ਆਉਣ ਲੱਗ ਪੈਂਦੇ ਆ, ਉਹ ਚੰਗੇ ਕੰਮ ਵੀ ਕਰਨ ਲੱਗ ਪਏਗਾ, ਕਿਉਂਕਿ ਉਹਨੂੰ ਫਿਰ ਅਹਿਸਾਸ ਹੋਏਗਾ, ਉਹ ਰੱਬ ਕੋਲ ਮਾਫੀ ਮੰਗੇਗਾ ਆਪਣੇ ਗੁਨਾਹਾਂ ਦੀ। ਇਸੇ ਤਰ੍ਹਾਂ ਜਦੋਂ ਉਹ ਰੱਬ ਨੂੰ ਲੱਭਣ ਲੱਗ ਪਏਗਾ ਤੇ ਇੱਕ ਦਿਨ ਉਹ ਰੱਬ ਕੋਲ ਵੀ ਪਹੁੰਚ ਜਾਏਗਾ। Gyani Sant Singh Maskeen Ji ਨੇ ਅੱਜ ਦੀ ਕਥਾ ਦੇ ਵਿੱਚ ਜ਼ਿੰਦਗੀ ਦਾ ਫਲਸਫਾ ਬਿਆਨ ਕੀਤਾ ਹੈ, ਇਨਸਾਨ ਦਾ ਮਕਸਦ ਬਿਆਨ ਕੀਤਾ ਹੈ, ਰੱਬ ਨੂੰ ਪਾਉਣ ਦਾ ਜਿਹੜਾ ਮਕਸਦ ਹੈ ਉਹ ਦੱਸਿਆ ਹੈਗਾ ਕਿ ਰੱਬ ਨੂੰ ਕਿਸ ਤਰ੍ਹਾਂ ਪਾ ਸਕਨੇ ਆ, ਕਿਸ ਤਰ੍ਹਾਂ ਗੌਰ ਫਿਕਰ ਕਰਾਂਗੇ, ਕਿਸ ਤਰ੍ਹਾਂ ਚੀਜ਼ਾਂ ਨੂੰ ਦੇਖਾਂਗੇ, ਆਪਣੀ ਜ਼ਿੰਦਗੀ ਦਾ ਤਜਜ਼ੀਆ ਕਰਾਂਗੇ ਤੇ ਫਿਰ ਅਸੀਂ ਰੱਬ ਤੱਕ ਪਹੁੰਚ ਸਕਾਂਗੇ। ਲੇਕਿਨ ਅਗਰ ਅਸੀਂ ਉਹ ਨਾ ਨਾ ਕੀਤਾ, ਅਸੀਂ ਰੱਬ ਤੱਕ ਨਹੀਂ ਪਹੁੰਚ ਸਕਦੇ। ਰੱਬ ਸਾਡੀ ਪਹੁੰਚ ਤੋਂ ਦੂਰ ਹੈਗਾ ਵੈ। ਔਰ ਇਸ ਦੁਨੀਆ ਤੇ ਆਉਣ ਦਾ ਮਕਸਦ ਜਿਹੜਾ ਉਹ ਇਹੀ ਹੈ, ਰੱਬ ਨੂੰ ਪਾਉਣਾ। ਔਰ ਉਹਦੇ ਵਿੱਚ ਅਗਰ ਕਾਮਯਾਬੀ ਹਾਸਲ ਕਰ ਲਈ, ਇਹ ਦੁਨੀਆ 'ਚ ਵੀ ਕਾਮਯਾਬੀ ਸਾਨੂੰ ਹਾਸਲ ਹੋ ਜਾਏਗੀ ਤੇ ਆਖਰਤ ਦੇ ਵਿੱਚ ਹੀ ਕਾਮਯਾਬੀ ਹਾਸਲ ਹੋ ਜਾਏਗੀ। ਸਾਨੂੰ ਕਾਮਯਾਬੀ ਪਿੱਛੇ ਦੌੜਨਾ ਨਹੀਂ ਪਏਗਾ, ਬਲਕਿ ਕਾਮਯਾਬੀ ਸਾਡੇ ਪਿੱਛੇ ਦੌੜੇਗੀ। ਅਗਰ ਅਸੀਂ ਵਾਕਈ ਸਹੀ ਮਾਇਨਿਆਂ 'ਚ ਜਿਸ ਤਰ੍ਹਾਂ ਜਿਊਣ ਦਾ ਹੱਕ ਹੈ ਉਸ ਤਰ੍ਹਾਂ ਜੀਣਾ ਸ਼ੁਰੂ ਕਰ ਦੇਵਾਂਗੇ। ਬਹੁਤ ਵਧੀਆ ਕਥਾ ਸੀਗੀ ਵੀਰੋ, ਤੁਹਾਨੂੰ ਇਹ ਕਥਾ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।